ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਵਧੀਆ ਆਈਟਮ ਲੈ ਕੇ ਆਏ ਹਾਂ, ਜਿਹੜੀ ਕਿ ਪਨੀਰ ਨੂੰ ਵੀ ਫੇਲ ਕਰਦੀ ਹੈ, ਹਨਾ। ਪਨੀਰ ਨਾਲੋਂ ਵੀ ਮੇਰੇ ਕਹਿਣ ਦਾ ਮਤਲਬ ਜ਼ਿਆਦਾ ਸਵਾਦ ਹੈ। ਤੇ ਆਪਾਂ ਸਾਰੀ ਤੁਹਾਨੂੰ ਇਹ ਰੈਸਪੀ ਦੱਸਾਂਗੇ ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਨੂੰ ਸੇਵ ਕਰਕੇ ਰੱਖ ਲਓ ਭਾਈ, ਤੇ ਤਾਂ ਕਿ ਤੁਹਾਨੂੰ ਇਹ ਬਣਾਉਣੀ ਸੌਖੀ ਹੋ ਜੇ, ਆਸਾਨ ਹੋ ਜੇ ਤੇ ਤੁਹਾਨੂੰ ਇਹ ਸਾਰਾ ਤਰੀਕਾ ਆ ਜੇ, ਹਨਾ। ਤੇ ਵਧੀਆ ਤਰੀਕੇ ਦੇ ਨਾਲ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਆਪਾਂ ਇਹਨੂੰ ਤਿਆਰ ਕਰ ਲੈਣਾ ਹੈਗਾ। ਤੇ ਤੁਸੀਂ ਦੇਖੋ ਰੰਗ ਬਣ ਇਹਦਾ ਵਧੀਆ ਬਣ ਜਾਣਾ ਹੈਗਾ। ਜਦੋਂ ਕੋਈ ਆਵੇ ਤੇ ਦੋ ਮਿੰਟਾਂ 'ਚ ਤਿਆਰ ਹੋਣ ਵਾਲੀ ਸਬਜ਼ੀ ਹੈ ਜੀ ਇਹ। ਤੇ ਆਪਾਂ ਨੇ ਕੀ ਕੀਤਾ ਹੈਗਾ ਜੀ, ਆਪਾਂ ਲੈ ਲਿਆ ਜੀ ਇੱਕ ਡੋਂਗਾ। ਡੋਂਗੇ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਲਾ ਲਓ ਘਿਓ ਚਾਰ ਚੁਫੇਰੇ ਸਮਾਰ ਕੇ ਵਧੀਆ, ਮੇਰੇ ਵਾਂਗੂ ਇਹ ਬੁਰਸ਼ ਜਿਹਾ ਘਸਾ ਦਿਆ ਕਰੋ, ਹਨਾ। ਬੁਰਸ਼ ਜਿਹਾ ਮੈਨੂੰ ਵੀ ਇੱਕ ਦਿਨ ਲਿਆ ਕੇ ਦਿੱਤਾ ਕੁੜੀਆਂ ਨੇ, ਆਖੇ ਮਾਂ ਆਹ ਵਰਤਿਆ ਕਰ। ਮੈਂ ਆਖਿਆ ਚੱਲ ਭਾਈ ਆਹ ਰੱਖ ਦਿਓ, ਇਹ ਵਰਤ ਲਿਆ ਕਰਾਂਗੇ, ਹਨਾ। ਇਹਦੇ 'ਚ ਪਾਇਆ ਆਪਾਂ ਬਾਟੀ ਕੁ ਆਟਾ ਵੇਸਣ ਦਾ, ਵੇਸਣ ਪਾਇਆ, ਜਾਣੀ ਕਿ ਵੇਸਣ ਛੋਲਿਆਂ ਦਾ ਆਟਾ ਪਾਇਆ ਵਿੱਚ ਇਹਦੇ। ਤੇ ਵੇਸਣ ਪਾ ਕੇ ਤੇ ਇਹਨੂੰ ਆਪਾਂ ਕੀ ਕਰਨਾ ਹੈਗਾ, ਡੋਂਗੇ ਦੇ ਵਿੱਚ ਤਾਂ ਕਰਕੇ ਇਹ ਘਿਓ ਲਾਇਆ, ਵੇਸਣ ਹੁੰਦਾ ਨਾ ਜਿਹੜਾ ਇਹ ਉਹ ਹੋ ਜਾਂਦਾ ਨਾਲ ਜੇ ਲੱਗਣ ਲੱਗ ਜਾਂਦਾ ਭਾਂਡਿਆਂ ਦੇ, ਤੇ ਇਹ ਤਾਂ ਕਰਕੇ ਫਿਰ ਜੇ ਘਿਓ ਲੱਗਿਆ ਹੋਵੇ ਤਾਂ ਚੱਲ ਵਧੀਆ ਕੰਮ ਜਾਂ ਸੂਤ ਹੋ ਜਾਂਦਾ ਹੈਗਾ, ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਹੈਗਾ ਜੀ, ਥੋੜ੍ਹੀ ਜਿਹੀ ਪਾਉਣੀ ਆ ਅਜਵੈਣ, ਠੀਕ ਹੈ। ਅਜਵੈਣ ਆਪਾਂ ਹੱਥਾਂ ਨਾਲ ਮਲ ਕੇ ਪਾ ਦੇਣੀ ਹੈ ਚੰਗੀ ਤਰ੍ਹਾਂ ਵਧੀਆ, ਐਨ ਇਹਨੂੰ ਰਗੜ ਕੇ ਇਹ ਅੱਧ ਵਿਚਾਰੀ ਰਗੜ ਜੀ ਹੋ ਜੂਗੀ ਤੇ ਆਪਾਂ ਇਹਨੂੰ ਜਮੈਣ ਨੂੰ ਇਹਦੇ ਵਿੱਚ ਪਾ ਲੈਣਾ। ਤੇ ਹੁਣ ਆਪਾਂ ਕੀ ਪਾਉਣਾ ਜੀ ਇਹਦੇ ਵਿੱਚ, ਸਾਰਿਆਂ ਤੋਂ ਜਿਹੜੀ ਸਵਾਦਿਸ਼ਟ ਚੀਜ਼ ਹੈ ਜੀ ਮੇਥੀ, ਠੀਕ ਹੈ ਜੀ। ਆਪਾਂ ਥੋੜ੍ਹੀ ਜਿਹੀ ਪਾ ਲੈਣੀ ਹੈ ਇਹਦੇ ਵਿੱਚ ਮੇਥੀ। ਸਾਰਾ ਸਮਾਨ ਜਿਹਾ ਇਕੱਠਾ ਕਰਕੇ ਆਪਾਂ ਇਹਦੇ ਵਿੱਚ ਪਾ ਲੈਣਾ। ਤੇ ਇਹ ਛੇਤੀ ਛੇਤੀ ਮਿੰਟੋ ਮਿੰਟ ਬਣਨ ਵਾਲੀ ਸਬਜ਼ੀ ਹੈ ਜੀ। ਤੇ ਆਪਾਂ ਨੂੰ ਆਸਾਨ ਲੱਗੀ ਤੇ ਮੈਂ ਆਖਿਆ ਚਲੋ ਮੈਨੂੰ ਆਸਾਨ ਲੱਗਦੀ ਤਾਂ ਭਾਈ ਕੁੜੀਓ ਤੁਹਾਨੂੰ ਵੀ ਲੱਗੂਗੀ। ਤੇ ਆਹ ਪਾ ਲਿਆ ਜੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ। ਜੀਰਾ ਪਾ ਕੇ ਤੇ ਆਪਾਂ ਥੋੜ੍ਹਾ ਜਿਹਾ ਮੈਂ ਕਹਿੰਦੀ ਇਹਦੇ ਵਿੱਚ ਨਮਕ ਮਿਰਚ ਵੀ ਪਾ ਹੀ ਲਈਏ, ਹਨਾ। ਫਿੱਕਾ ਜਿਹਾ ਤਾਂ ਫਿਰ ਕੰਮ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਤੇ ਆਹ ਲਓ ਜੀ, ਆਪਾਂ ਇਹਦੇ ਵਿੱਚ ਸੁੱਟ ਸਟਾ ਕੇ ਨਮਕ ਮਿਰਚ ਹਲਦੀ ਤੇ ਸਾਰਾ ਕੁਛ ਲਟਰ ਪਟਰ ਜਿਹਾ ਕਰਕੇ ਇਕੱਠਾ ਤੇ ਆਪਾਂ ਇਹਨੂੰ ਹਿਲਾ ਦੇਣਾ, ਠੀਕ ਹੈ ਜੀ। ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦੇਣਾ, ਜਿਹੜਾ ਨਮਕ ਮਿਰਚ ਮਸਾਲਾ ਜੋ ਵੀ ਆਪਾਂ ਮੇਥੀ ਮੂਥੀ ਪਾਈ ਸੀਗੀ ਤੇ ਆਪਾਂ ਪਾਇਆ ਸੀ ਇਹਦੇ ਵਿੱਚ ਕੀ ਨਾਂ ਲੈਂਦੇ ਹੁੰਦੇ ਆ ਇਹਦੇ ਵਿੱਚ ਜਮੈਣ, ਹਨਾ, ਅਜਵੈਣ ਪਾਈ ਹੋਈ ਸੀ ਜੀ। ਤੇ ਹੁਣ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਪਾਣੀ, ਤੇ ਪਾਣੀ ਪਾ ਕੇ ਇਹਨੂੰ ਲੈਣਾ ਜੀ ਗੁੰਨ, ਠੀਕ ਹੈ ਜੀ। ਆਪਾਂ ਇਹਨੂੰ ਕਰੜਾ ਜਿਹਾ ਗੁੰਨ ਲੈਣਾ ਹੈਗਾ ਵਧੀਆ, ਢਿੱਲਾ ਨਹੀਂ ਰੱਖਣਾ ਹੈਗਾ। ਕਿਤੇ ਢਿੱਲਾ ਰੱਖ ਲਓ ਤੁਸੀਂ, ਮੁੜ ਕੇ ਤਾਬੇ ਨਹੀਂ ਆਉਣਾ ਕੰਮ। ਇਹਨੂੰ ਕਰੜਾ ਕਰਕੇ ਗੁੰਨ ਲਓ ਜੀ ਚੰਗੀ ਤਰ੍ਹਾਂ, ਵਧੀਆ ਬਣ ਜੂਗਾ ਇਹ। ਆਹ ਦੇਖੋ ਨਹੀਂ ਲੱਗਿਆ ਨਾ ਇਹ, ਜੇ ਮਾੜਾ ਮੋਟਾ ਲੱਗ ਗਿਆ ਤਾਂ ਭਾਈ ਧੋ ਲਾਂਗੇ, ਕਿਤੇ ਹੁਣ ਆਏ ਨਾ ਕਹੀ ਜਾਇਓ ਵੀ ਲੱਗਿਆ ਪਿਆ ਹੈਗਾ, ਹਨਾ। ਲੱਗ ਹੀ ਜਾਂਦਾ ਵੇਸਣ, ਤੁਹਾਨੂੰ ਪਤਾ ਇਹੋ ਜਿਹੀ ਚੀਜ਼ ਹੁੰਦੀ ਹੈ ਵੇਸਣ, ਵੇਸਣ ਤਾਂ ਧੱਕੇ ਨਾਲ ਹੀ ਲੱਗ ਜਾਂਦਾ ਹੈਗਾ। ਜਿਹੜਾ ਵੇਸਣ ਹੁੰਦਾ ਇਹ ਢਿੱਲਾ ਜ਼ਿਆਦਾ ਹੁੰਦਾ, ਜਿਹੜਾ ਮਿੱਠਾ ਆਟਾ ਹੁੰਦਾ ਜੀ ਗੁੜ ਵਾਲਾ, ਆਪਾਂ ਰੋਟੀਆਂ ਕਈ ਵਾਰੀ ਮਿੱਠੀਆਂ ਪਕਾਉਂਦੇ ਹਾਂ, ਇਹ ਕਰੜਾ ਹੋ ਜਾਂਦਾ। ਜਿਵੇਂ ਜਿਵੇਂ ਪਿਆ ਰਹੂਗਾ ਉਵੇਂ ਉਵੇਂ ਕਰੜਾ ਹੋ ਜਾਊਗਾ। ਹੁਣ ਆਪਾਂ ਬਣਾ ਲੈਣੀ ਹੈ ਜੀ ਇਹਦੀ ਮੋਟੀ ਜਿਹੀ ਰੋਟੀ।
ਠੀਕ ਹੈ ਜੀ, ਮੋਟੀ ਰੋਟੀ ਬਣਾ ਕੇ ਤੇ ਉੱਧਰ ਰੱਖਤਾ ਆਪਾਂ ਪਾਣੀ ਉਬਲਣਾ, ਤੇ ਜਦੋਂ ਪਾਣੀ ਹੋ ਗਿਆ ਗਰਮ ਤੇ ਇਹਦੇ ਵਿੱਚ ਤੈਰ ਦਿਓ ਇਹਨੂੰ। ਜਿਵੇਂ ਮੱਛੀ ਤਰਦੀ ਹੈ ਨਾ ਪਾਣੀ ਦੇ ਵਿੱਚ, ਮੈਂ ਕਹਿੰਦੀ ਹਾਂ ਮੱਛੀ ਵਾਂਗੂ ਇਹਨੂੰ ਪਈ ਰਹਿਣ ਦਿਓ ਵਿੱਚ। ਠੀਕ ਹੈ ਜੀ, ਆ ਲਓ ਜੀ, ਇਹਨੇ ਪਾਣੀ ਦੇ ਵਿੱਚ ਆ ਲੈ, ਮੈਨੂੰ ਤਾਂ ਲੱਗਦਾ ਇਹਦੇ ਵਿੱਚੋਂ ਹਵਾ ਨਿਕਲਣ ਲੱਗ ਗਈ, ਇੱਕ ਪਾਸੇ ਥੋੜ੍ਹੀ ਜਿਹੀ ਇਹਨੂੰ ਆ ਗਈ ਤਰੇੜ। ਲਓ ਦੇਖ ਕਿਵੇਂ ਬੁਲਬੁਲੇ ਕੱਢੀ ਜਾਂਦੀ ਹੈਗੀ ਆ, ਹਨਾ। ਚਲੋ ਕੋਈ ਨਹੀਂ, ਮੇਰੇ ਕੋਲ ਤਾਂ ਟੁੱਟ ਗਈ, ਤੁਸੀਂ ਨਾ ਤੋੜ ਤੋੜ ਲਿਓ, ਹਨਾ। ਹੁਣ ਦੂਜੇ ਪਾਸੇ ਜੇ ਆਪਾਂ ਇਹਦਾ ਮਸਾਲਾ ਤਿਆਰ ਕਰਨਾ, ਮਸਾਲਾ ਆਪਾਂ ਇਕੱਠਾ ਤਿਆਰ ਕਰਕੇ ਰੱਖਿਆ ਹੋਇਆ, ਤੁਹਾਨੂੰ ਪਤਾ ਹੀ ਹੈ, ਹਨਾ। ਤੇ ਇਹਦਾ ਲਿੰਕ ਵੀ ਮੈਂ ਇਸੇ ਵੀਡੀਓ ਦੇ ਵਿੱਚ ਇਹਦਾ ਮਸਾਲੇ ਦਾ ਲਿੰਕ ਪਾ ਦੂੰਗੀ, ਤੁਸੀਂ ਵੀ ਇਕੱਠਾ ਤਿਆਰ ਕਰਕੇ ਰੱਖ ਲਿਆ ਕਰੋ, ਕਿਉਂਕਿ ਇਹ ਮਤਲਬ ਮਿੰਟੋ ਮਿੰਟ ਦਾ ਕੰਮ ਹੈ। ਜੇ ਮਸਾਲਾ ਬਣਿਆ ਪਿਆ ਹੋਊਗਾ ਨਾ ਤਾਂ ਤੁਹਾਨੂੰ ਬਣਾਉਣੀ ਇਹ ਬਹੁਤ ਹੀ ਜ਼ਿਆਦਾ ਆਸਾਨ ਆ। ਬਸ ਇਹਨੂੰ ਗਰਮ ਕੜਾਹੀ ਦੇ ਵਿੱਚ ਰੱਖੋ ਤੇ ਮਸਾਲਾ ਤੁਹਾਡਾ ਬਣ ਜਾਣਾ ਜੀ ਵਧੀਆ, ਬਹੁਤ ਹੀ ਵਧੀਆ ਇਹਨੇ ਤਿਆਰ ਹੋ ਜਾਣਾ। ਇਹਦੇ ਵਿੱਚ ਕੋਈ ਚੀਜ਼ ਵੀ ਪਾਉਣ ਦੀ ਲੋੜ ਨਹੀਂ, ਆਪਾਂ ਪਹਿਲਾਂ ਹੀ ਇਹਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ ਤੇ ਆਹ ਕੀ ਕਹਿੰਦੇ ਹੁੰਦੇ ਆ ਅਦਰਕ ਤੇ ਲਸਣ ਤੇ ਟਮਾਟਰ ਤੇ ਆਪਣੇ ਕੀ ਕਹਿੰਦੇ ਹੁੰਦੇ ਆ ਇਹਨੂੰ ਪਿਆਜ਼, ਸਾਰਾ ਕੁਛ ਇਹਦੇ ਵਿੱਚ ਪਾ ਕੇ ਤੇ ਆਪਣਾ ਮਸਾਲਾ ਇਹ ਤਿਆਰ ਕੀਤਾ ਵਿਆ, ਹਰੀਆਂ ਮਿਰਚਾਂ ਤੇ ਲਟਰ ਪਟਰ ਪਾ ਕੇ, ਹੈ ਨਾ। ਇਹਦਾ ਲਿੰਕ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੇ ਦੂੰਗੀ ਜੀ, ਕਮੈਂਟਾਂ ਦੇ ਵਿੱਚ ਲਿੰਕ ਪਾ ਦਿਆਂਗੇ ਤੇ ਤੁਸੀਂ ਦੇਖ ਲਿਓ, ਲਿੰਕ ਚੈੱਕ ਕਰ ਲਿਆ ਕਰੋ। ਲਿੰਕ ਮੈਂ ਕੋਈ ਨਾ ਕੋਈ ਵੀਡੀਓ ਦਾ ਵਿੱਚ ਪਾ ਹੀ ਦਿੰਦੀ ਹੁੰਦੀ ਹਾਂ, ਤੁਹਾਨੂੰ ਭਾਲਣਾ ਨਹੀਂ ਪਊਗਾ, ਉਹ ਮਸਾਲੇ ਦਾ ਪਾ ਦਿਆਂਗੇ ਤੁਹਾਨੂੰ। ਮਸਾਲਾ ਵਾਲਾ ਲਿੰਕ ਤੁਸੀਂ ਖੋਲ੍ਹ ਲਿਓ ਤੇ ਤੁਸੀਂ ਵੀ ਇਸ ਤਰ੍ਹਾਂ ਭਾਈ ਘਰੇ ਮਸਾਲਾ ਬਣਾ ਲਓ। ਆਹ ਲਓ ਜੀ, ਹੁਣ ਥੋੜ੍ਹਾ ਜਿਹਾ ਪਾ ਲਓ ਇਹਦੇ ਵਿੱਚ ਪਾਣੀ, ਕਿਉਂਕਿ ਉਹ ਸਾਰਾ ਪਗਰ ਗਿਆ ਹੈ ਨਾ ਗਰਮ ਹੁੰਦੇ ਹੀ। ਮੈਂ ਫਰਿੱਜ ਦੇ ਵਿੱਚ ਨਾ ਆਈਸ ਕਿਊਬ ਦੇ ਵਿੱਚ ਜਮਾਤਾ ਸੀਗਾ ਇਹਨੂੰ। ਠੀਕ ਹੈ, ਵਧੀਆ ਇਹ ਬਣ ਜਾਂਦੇ ਪੀਸ ਜੇ ਫਿਰ। ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਵਧੀਆ ਮਸਾਲੇ ਨੂੰ ਬਣਾ ਲੈਣਾ ਸੰਘਣਾ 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 ਬਣਾ ਕੇ ਤੇ ਉੱਧਰੋਂ ਆਹ ਦੇਖੋ ਉਬਾਲੇ ਖਾਈ ਜਾਂਦੀ ਹੈ ਤੇ ਆਪਾਂ ਇਹ ਰੋਟੀ ਲਈ ਜੀ ਕੱਢ, ਉਵੇਂ ਦੀ ਉਵੇਂ ਸਾਬਤੀ ਦੀ ਸਾਬਤੀ ਕੱਢ ਲਈ ਆਪਾਂ, ਜਿਹੜੀ ਵਿੱਚੋਂ ਟੁੱਟੀ ਸੀ। ਆਪਾਂ ਕੀ ਲੈਣਾ, ਟੁੱਟੀ ਰਹਿਣ ਦਿਓ, ਕਈ ਵਾਰੀ ਨਹੀਂ ਜੱਚਦਾ ਅਗਲੇ ਦੇ, ਹਨਾ, ਟੁੱਟ ਵੀ ਜਾਂਦਾ ਬੰਦਾ, ਤੇ ਚਲੋ ਕੋਈ ਗੱਲ ਨਹੀਂ ਜੀ। ਆਹ ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਕਰ ਲੈਣਾ ਜੀ ਇਹਦੇ ਵਿੱਚ, ਤਾਂ ਕਿ ਜਿਹੜਾ ਮਾੜਾ ਮੋਟਾ ਪਾਣੀ ਹੈ ਨਾ ਤੇ ਉਹ ਬਾਕੀ ਆਪੇ ਪਲੇਟ ਦੇ ਵਿੱਚ ਰਹਿ ਜੂਗਾ। ਮੈਂ ਕਹਿੰਦੀ ਹਾਂ ਹੁਣ ਇਹਦੇ ਕਰ ਲੈਣੇ ਜੀ ਪੀਸ, ਕਿਆ ਬਾਤਾਂ ਨੇ ਜਿਹੜੀ ਇਹ ਸਬਜ਼ੀ ਬਣੂਗੀ, ਹੈ ਨਾ। ਇਹਨੂੰ ਮਤਲਬ ਕਿ ਉਹ ਵੀ ਕਹਿ ਦਿੰਦੇ ਨੇ ਬੇਸਣ ਦੇ ਗੱਟੇ, ਪਰ ਆਪਾਂ ਇਹਨੂੰ ਬਣਾਤਾ ਜੀ ਪਨੀਰ ਬੇਸਣ ਦਾ। ਆਪਾਂ ਬਣਾਇਆ ਜੀ ਬੇਸਣ ਦਾ ਪਨੀਰ ਤੇ ਉਧਰੋਂ ਆਹ ਦੇਖੋ ਕਿੱਡੀ ਸੋਹਣੀ ਹੋ ਗਈ ਤਰੀ ਇਹਦੀ, ਹੈ ਨਾ, ਮਸਾਲੇ ਦੀ ਆਪਣੇ ਦੀ। ਤੇ ਆਹ ਲਓ ਜੀ, ਚੱਕ ਕੇ ਇਕੱਠਾ ਪਨੀਰ ਇਹ ਬੇਸਣ ਦਾ ਤੇ ਇਹਦੇ ਵਿੱਚ ਪਾ ਦਿਓ। ਠੀਕ ਹੈ ਜੀ, ਮੇਰੀ ਵੀਡੀਓ ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੁੰਦੇ ਹੋ ਪਲੀਜ਼ ਲਿਖਿਆ ਜ਼ਰੂਰ ਕਰੋ ਤੇ ਮਿੱਠੀਆਂ ਮਿੱਠੀਆਂ ਗੱਲਾਂ ਲਿਖਿਆ ਕਰੋ ਮੇਰੇ ਨਾਲ, ਜਿਹੜੀਆਂ ਤੁਸੀਂ ਮਤਲਬ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੀ ਹਾਂ, ਤੁਸੀਂ ਵੀ ਮੈਨੂੰ ਮਾੜੀਆਂ ਮੋਟੀਆਂ ਮਿੱਠੀਆਂ ਮਿੱਠੀਆਂ ਸੋਹਣੀਆਂ ਸੋਹਣੀਆਂ ਗੱਲਾਂ ਲਿਖਦਿਆਂ ਰਿਹਾ ਲਿਖਦੇ ਰਿਹਾ ਕਰੋ, ਇੰਨੇ ਨਾਲ ਵਧੀਆ ਲੱਗੀ ਜਾਂਦਾ ਹੈਗਾ ਨਾ। ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਆਪਣੀ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਚੱਕ ਦਿਆ ਕਰੋ ਫੱਟੇ ਸ਼ੇਅਰ ਵਾਲੇ, ਹੌਸਲਾ ਹੋ ਜਾਂਦਾ ਜੀ ਸ਼ੇਅਰ ਦਾ, ਹੋਰ ਤਾਂ ਹੋਰ ਕੀ ਹੋਣਾ ਹੈਗਾ।
ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਕਿਹੋ ਜੀ ਆਪਾਂ ਅੱਗੇ ਵੀਡੀਓ ਲੈ ਕੇ ਆਈਏ ਜੀ, ਉਹ ਵੀ ਵਿੱਚ ਲਿਖ ਦਿਆ ਕਰੋ ਤੁਸੀਂ ਸਾਰਾ ਕੁਛ, ਹੈ ਨਾ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਫਿਰ ਆ ਕਿਸੇ ਹੋਰ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਜੀ ਤੁਸੀਂ ਇਸ ਵੀਡੀਓ ਨੂੰ ਦੇਖੋ ਤੇ ਇਸ ਤਰ੍ਹਾਂ ਇਹਨੂੰ ਮਤਲਬ ਕਿ ਸਬਜ਼ੀ ਬਣਾਉਣੀ ਜਿਹੜੀ ਤੁਸੀਂ ਆਪਾਂ ਬੇਸਣ ਦਾ ਪਨੀਰ ਤਿਆਰ ਕੀਤਾ, ਇਹ ਬਣਾਓ ਤੇ ਵਧੀਆ, ਮੈਂ ਕਹਿੰਦੀ ਹਾਂ ਮੇਥੀ ਮੁਥੀ ਪਾ ਕੇ ਤੇ ਕਰੋ ਇਹਨੂੰ ਤਿਆਰ, ਹਨ, ਤੇ ਕਰੋ ਇੰਜੋਏ ਤੇ ਕਰੋ ਟੇਸਟ। ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ। ਓ।